ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਵਿਖੇ। ਇੱਥੇ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਦੇ ਚੇਅਰਮੈਨ ਸਰਦਾਰ ਕਿਰਨਜੀਤ ਸਿੰਘ ਗਹਿਰੀ, ਜਨਰਲ ਸਕੱਤਰ ਕਾਂਗਰਸ ਦੀ ਪ੍ਰਧਾਨਗੀ ਹੇਠ ਦਲਿਤ ਸਮਾਜ ਦੀ ਮੀਟਿੰਗ ਹੋਈ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਸਰਕਾਰੀ ਕਾਲਜ਼ਾਂ ਨੂੰ ਪ੍ਰਾਈਵੇਟ ਬਣਾਇਆ ਜਾ ਰਿਹਾ ਹੈ ਤੇ ਹਸਪਤਾਲਾਂ ਵਿੱਚ ਡਾਕਟਰਾਂ ਦੀ ਘਾਟ ਹੋਣ ਕਾਰਨ ਲੋਕਾਂ ਨਾਲ ਬਹੁਤ ਧੋਖਾ ਹੋ ਰਿਹਾ ਹੈ। ਬਠਿੰਡਾ ਵਿਖੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਦਾ ਵੀ ਐਲਾਨ ਕੀਤਾ।
ਮੈਂ ਕਿਰਨਜੀਤ ਸਿੰਘ ਗਹਿਰੀ,
ਇਸ ਸਮੇਂ ਉਹਨਾਂ ਨਾਲ ਸਰਦਾਰ ਬੋਹੜ ਸਿੰਘ ਘਾਰੂ, ਮੀਤ ਪ੍ਰਧਾਨ ਦਲਿਤ ਮਹਾਪੰਚਾਇਤ, ਜਰਮਨ ਸਿੰਘ ਗਹਿਰੀ, ਜਨਸ਼ਕਤੀ ਸਟੂਡੈਂਟ ਯੂਨੀਅਨ, ਗੁਰਬਿੰਦਰ ਸਿੰਘ ਭੁੱਚੋ, ਐਕਟਿੰਗ ਜ਼ਿਲ੍ਹਾ ਪ੍ਰਧਾਨ ਦਲਿਤ ਮਹਾਪੰਚਾਇਤ ਪੰਜਾਬ, ਗੁਰਦੀਪ ਸਿੰਘ ਰੋਮਾਣਾ, ਜ਼ਿਲ੍ਹਾ ਪ੍ਰਧਾਨ ਫਰੀਦਕੋਟ, ਮਿੱਠੂ ਸਿੰਘ ਸਰਪੰਚ, ਲਵਪ੍ਰੀਤ ਸਿੰਘ ਹੁਸਨਰ, ਜ਼ਿਲ੍ਹਾ ਪ੍ਰਧਾਨ ਮੁਕਤਸਰ, ਮੰਦਰ ਸਿੰਘ ਪਥਰਾਲਾ, ਦਰਸ਼ਨ ਸਿੰਘ ਗਹਿਰੀ, ਜਗਸੀਰ ਸਿੰਘ ਨੰਗਲ, ਅਮਨਦੀਪ ਕੌਰ, ਪਰਮਜੀਤ ਕੌਰ, ਤਰਸੇਮ ਸਿੰਘ ਮਾਈਸਰਖਾਨਾ, ਗੁਰਜੰਟ ਸਿੰਘ ਗਹਿਰੀ ਪੰਚ ਤੇ ਹੋਰ ਵੀ ਬਹੁਤ ਸਾਰੇ ਦਲਿਤ ਮਹਾਪੰਚਾਇਤ ਦੇ ਮੈਂਬਰ ਸਾਹਿਬਾਨ ਤੇ ਬਹੁਤ ਸਾਰੇ ਲੋਕ ਹਾਜ਼ਰ ਸਨ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅੱਜ ਬਠਿੰਡਾ 'ਚ ਨੈਸ਼ਨਲ ਦਲਿਤ ਮਹਾਪੰਚਾਇਤ ਦੇ ਆਗੂਆਂ ਦੀ ਇੱਕ ਵਿਸ਼ੇਸ਼ ਮੀਟਿੰਗ ਅਸੀਂ ਬੁਲਾਈ ਹੈ। ਤੋ ਇਸ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕੀਤਾ ਹੈ ਕਿ ਸ਼੍ਰੋਮਣੀ ਜੰਡਿਆਲਾ ਸ਼੍ਰੀ ਬਾਬਾ ਜੀਵਨ ਸਿੰਘ ਜੀ ਦਾ
ਇੱਥੇ ਅੱਜ ਦਲਿਤ ਮਹਾਪੰਚਾਇਤ ਦੀ ਮੀਟਿੰਗ ਸਰਦਾਰ ਕਿਰਨਜੀਤ ਸਿੰਘ ਗਹਿਰੀ ਦੀ ਪ੍ਰਧਾਨਗੀ ਹੇਠ ਹੋਈ ਕਿ ਜੋ ਕਿ ਪੰਜਾਬ ਦੇ ਵਿੱਚ ਦਲਿਤ ਲੋਕਾਂ ਨਾਲ ਘਟਨਾਵਾਂ ਵੀ ਹੋ ਰਹੀਆਂ।
20 ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼
ਆਓ ਵੇਖਦੇ ਹਾਂ ਬਠਿੰਡਾ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਨੈਸ਼ਨਲ ਦਲਿਤ ਮਹਾਪੰਚਾਇਤ ਮਹਿਸੂਸ ਕਰਦੀ ਹੈ ਕਿ ਪੰਜਾਬ ਦੀ ਸਰਕਾਰ ਹੋਵੇ ਚਾਹੇ ਕੇਂਦਰ ਦੀ ਸਰਕਾਰ ਹੋਵੇ, ਮਨਰੇਗਾ ਸਕੀਮ ਨੂੰ ਲੈ ਕੇ ਜਾਂ ਸ਼ਗਨ ਸਕੀਮ ਨੂੰ ਲੈ ਕੇ ਜਾਂ SCBC ਬੱਚਿਆਂ ਦੇ ਵਜ਼ੀਫਿਆਂ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ, ਇਹ ਕਿਤੇ ਨਾ ਕਿਤੇ ਦਲਿਤ ਸਮਾਜ ਨੂੰ, ਜਿਹੜੀ SCBC ਵਰਗ ਦੇ ਲੋਕਾਂ ਨੂੰ ਅੱਖੋਂ ਪਰੋਖੇ ਕਰ ਰਹੀ ਹੈ। ਉਹ ਜਿਹੜੀਆਂ ਯੂਨੀਵਰਸਿਟੀਆਂ ਉਹਨਾਂ ਨੂੰ ਪ੍ਰਾਈਵੇਟ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ। ਪੰਜਾਬ ਦੇ ਵਿੱਚ 8-10 ਨਵੇਂ ਜਿਹੜੇ ਕਾਲਜ ਹੈਗੇ ਆ, ਸਰਕਾਰੀ ਕਾਲਜ, ਭਗਵੰਤ ਮਾਨ ਦੀ ਸਰਕਾਰ ਉਹਨਾਂ ਕਾਲਜਾਂ ਨੂੰ ਪ੍ਰਾਈਵੇਟ ਕਰਨ ਵਾਸਤੇ ਇੱਕ ਪੱਤਰ ਜਾਰੀ ਕਰ ਚੁੱਕੀ ਹੈ। ਜਿਹੜੀ ਸਰਕਾਰ ਕਹਿੰਦੀ ਸੀ ਕਿ ਐਜੂਕੇਸ਼ਨ ਤੇ ਸਿਹਤ ਵਿਭਾਗ, ਜਾਣੀ ਕਿ ਸਿਹਤ ਸਹੂਲਤਾਂ ਤੇ ਅਸੀਂ ਜਿਹੜਾ ਮੁੱਖ ਤੌਰ ਤੇ ਕੰਮ ਕਰਾਂਗੇ, ਜਿਹਦਾ ਪ੍ਰਚਾਰ ਕਰਕੇ ਸੱਤਾ ਵਿੱਚ ਆਏ, ਅੱਜ ਇਹ ਉਸੇ ਬਾਬਾ ਜੀਵਨ ਸਿੰਘ ਰੰਗਰੇਟਾ ਗੁਰੂ ਕਾ ਬੇਟਾ, ਦਿੱਲੀ ਤੋਂ ਸੀਸ ਗੁਰਾਂ ਦਾ ਲਿਆਉਂਦਾ ਨਾ, ਸਿੱਖਾਂ ਦੀ ਮੁੱਛ ਖੜੀ ਨਾ ਹੁੰਦੀ, ਹਿੰਦੂ ਟਿੱਕੇ ਲਾਉਂਦਾ ਨਾ। ਤੋ ਇਸ ਤਰ੍ਹਾਂ ਦੇ ਹਾਲਾਤ ਬਣਨੇ ਸੀ। ਤੋ ਬੜੀ ਵੱਡੀ ਕੁਰਬਾਨੀ ਆ ਉਹਨਾਂ ਦੀ। ਤੋ ਅਸੀਂ ਇਸ ਗੱਲ ਦੇ ਉੱਤੇ ਫੈਸਲਾ ਲਿਆ ਕਿ 22 ਸਤੰਬਰ ਨੂੰ ਬਠਿੰਡਾ ਵਿਖੇ ਬਾਬਾ ਜੀਵਨ ਸਿੰਘ ਜੀ ਦਾ ਪਵਿੱਤਰ ਜਨਮ ਦਿਹਾੜਾ ਅਸੀਂ ਮਨਾਉਣ ਜਾ ਰਹੇ ਹਾਂ। ਔਰ ਨਾਲ ਹੀ ਨੈਸ਼ਨਲ ਦਲਿਤ ਮਹਾਪੰਚਾਇਤ ਨੇ ਮੈਂਬਰਸ਼ਿਪ ਸ਼ੁਰੂ ਕੀਤੀ ਹੋਈ ਹੈ। ਉਸ ਮੈਂਬਰਸ਼ਿਪ ਦਾ ਟਾਰਗੇਟ ਜਿਹੜਾ ਹੈਗਾ ਅਸੀਂ ਰੱਖਿਆ ਕਿ 1 ਲੱਖ ਦਾ ਟਾਰਗੇਟ 6 ਦਸੰਬਰ ਤੱਕ ਅਸੀਂ ਪੂਰਾ ਕਰਾਂਗੇ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅੱਜ ਨੈਸ਼ਨਲ ਦਲਿਤ ਮਹਾਪੰਚਾਇਤ ਦੇ ਆਗੂਆਂ ਦੀ ਇੱਕ ਵਿਸ਼ੇਸ਼ ਮੀਟਿੰਗ ਅਸੀਂ ਕੀਤੀ ਹੈ, ਜਿਹਦੇ ਵਿੱਚ ਅਸੀਂ ਵਿਚਾਰ ਚਰਚਾ ਇਸ ਗੱਲ ਤੇ ਕੀਤੀ ਹੈ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਰਿਜ਼ਰਵੇਸ਼ਨ ਨੂੰ ਲੈ ਕੇ ਪਿਛਲੇ ਦਿਨੀ ਇੱਕ ਫੈਸਲਾ ਦਿੱਤਾ ਗਿਆ ਕਿ ਰਿਜ਼ਰਵੇਸ਼ਨ ਵਿਦਇਨ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ। ਇੱਥੋਂ ਤੱਕ ਗੱਲ ਠੀਕ ਹੈ, ਪਰ ਇੱਕ ਜਸਟਿਸ ਗਵਈ ਸਾਹਿਬ ਨੇ ਜਿਹੜੇ ਸੁਝਾਅ ਦਿੱਤੇ ਹੈ ਕਿ ਕਰੀਮੀਲੇਅਰ ਦੀ ਹੱਦ ਜਿਹੜੀ ਉਹ ਲੱਗਣੀ ਚਾਹੀਦੀ ਹੈ, ਉਹ ਸੁਝਾਅ ਜਿਹੜੇ ਹੈਗੇ ਆ ਉਹ ਅਤੀ ਮੰਦਭਾਗੇ ਹੈ। ਤੋ ਇਸ ਲਈ ਸਮਾਜ ਦੇ ਵਿੱਚ ਬੜੀ ਵੱਡੀ ਚਿੰਤਾ ਇਸ ਗੱਲ ਦੀ, ਐਸਸੀਬੀਸੀ ਵਰਗ ਦੇ ਲੋਕਾਂ ਦੇ ਵਿੱਚ ਬੜੀ ਵੱਡੀ ਚਿੰਤਾ ਜਿਹੜੀ ਹੈਗੀ ਇਸ ਗੱਲ ਤੇ ਕੀਤੀ ਜਾ ਰਹੀ ਹੈ। ਭਾਵੇਂ ਪਿਛਲੇ ਦਿਨੀ ਐਸਸੀ ਸਮਾਜ ਨਾਲ ਸੰਬੰਧਿਤ ਐਮਪੀਜ਼ ਇਕੱਠੇ ਹੋ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੇ ਨੇ ਤੇ ਪ੍ਰਧਾਨ ਮੰਤਰੀ ਨੇ ਕਹਿ ਦਿੱਤਾ ਹੈ ਕਿ ਕਰੀਮੀਲੇਅਰ ਦੀ ਹੱਦ ਰਿਜ਼ਰਵੇਸ਼ਨ ਵਾਲੇ ਵਿੱਚ ਨਹੀਂ ਲਾਵਾਂਗੇ, ਪਰ ਕਿਤੇ ਨਾ ਕਿਤੇ ਫਿਰ ਵੀ ਖਤਰਾ ਜਿਹੜਾ ਹੈਗਾ ਇਸ ਗੱਲ ਤੇ ਬਣਿਆ ਹੋਇਆ ਹੈ। ਜੇ ਕਰੀਮੀਲੇਅਰ ਲੱਗ ਜਾਂਦੀ ਹੈ ਤਾਂ ਕਰੀਮੀਲੇਅਰ ਦਾ ਮਤਲਬ ਹੈਗਾ ਕਿ ਰਿਜ਼ਰਵੇਸ਼ਨ ਤੋਂ ਲੋਕਾਂ ਨੂੰ ਵਾਂਝੇ ਕਰਨਾ। ਅਸਲ ਦੇ ਵਿੱਚ ਕੇਂਦਰ ਸਰਕਾਰ ਨੂੰ ਚਾਹੀਦਾ ਕੀ ਹੈ ਕਿ ਨਿੱਜੀ ਖੇਤਰ ਦੇ ਵਿੱਚ ਵੀ ਰਾਖਵਾਂਕਰਨ ਲਾਗੂ ਕਰਾਇਆ ਜਾਵੇ। ਜੇ ਕੋਈ ਠੇਕੇ ਹੈ, ਕੋਈ ਹੋਰ ਚੀਜ਼ ਹੈ, ਜਿਹੜਾ ਵੀ ਬਿਜ਼ਨਸ ਹੈ, ਉਹ ਹਰ ਜਗ੍ਹਾ ਦੇ ਵਿੱਚ ਰਾਖਵਾਂਕਰਨ ਕੋਟਾ ਜਿਹੜਾ ਹੈਗਾ ਬਹਾਲ ਕੀਤਾ ਜਾਣਾ ਚਾਹੀਦਾ। ਤੋ ਇਸ ਗੱਲ ਨੂੰ ਲੈ ਕੇ ਅੱਜ ਮੀਟਿੰਗ ਅਸੀਂ ਕੀਤੀ ਹੈ ਤੇ ਨੈਸ਼ਨਲ ਦਲਿਤ ਮਹਾਪੰਚਾਇਤ ਮਹਿਸੂਸ ਕਰਦੀ ਹੈ ਕਿ ਪੰਜਾਬ ਦੀ ਸਰਕਾਰ ਹੋਵੇ ਚਾਹੇ ਕੇਂਦਰ ਦੀ ਸਰਕਾਰ ਹੋਵੇ, ਮਨਰੇਗਾ ਸਕੀਮ ਨੂੰ ਲੈ ਕੇ ਜਾਂ ਸ਼ਗਨ ਸਕੀਮ ਨੂੰ ਲੈ ਕੇ ਜਾਂ ਐਸਸੀਬੀਸੀ ਬੱਚਿਆਂ ਦੇ ਵਜ਼ੀਫਿਆਂ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ, ਇਹ ਕਿਤੇ ਨਾ ਕਿਤੇ ਦਲਿਤ ਸਮਾਜ ਨੂੰ, ਜਿਹੜੀ ਐਸਸੀਬੀਸੀ ਵਰਗ ਦੇ ਲੋਕਾਂ ਨੂੰ ਅੱਖੋਂ ਪਰੋਖੇ ਕਰ ਰਹੀ ਹੈ। ਉਹ ਜਿਹੜੀਆਂ ਯੂਨੀਵਰਸਿਟੀਆਂ, ਉਹਨਾਂ ਨੂੰ ਪ੍ਰਾਈਵੇਟ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ। ਪੰਜਾਬ ਦੇ ਵਿੱਚ 8-10 ਨਵੇਂ ਜਿਹੜੇ ਕਾਲਜ ਹੈਗੇ ਆ ਸਰਕਾਰੀ ਕਾਲਜ, ਭਗਵੰਤ ਮਾਨ ਦੀ ਸਰਕਾਰ ਉਹਨਾਂ ਕਾਲਜਾਂ ਨੂੰ ਪ੍ਰਾਈਵੇਟ ਕਰਨ ਵਾਸਤੇ ਇੱਕ ਪੱਤਰ ਜਾਰੀ ਕਰ ਚੁੱਕੀ ਹੈ। ਜਿਹੜੀ ਸਰਕਾਰ ਕਹਿੰਦੀ ਸੀ ਕਿ ਐਜੂਕੇਸ਼ਨ ਤੇ ਸਿਹਤ ਵਿਭਾਗ, ਜਾਣੀ ਕਿ ਸਿਹਤ ਸਹੂਲਤਾਂ ਤੇ ਅਸੀਂ ਜਿਹੜਾ ਮੁੱਖ ਤੌਰ ਤੇ ਕੰਮ ਕਰਾਂਗੇ, ਜਿਹਦਾ ਪ੍ਰਚਾਰ ਕਰਕੇ ਸੱਤਾ ਵਿੱਚ ਆਏ, ਅੱਜ ਇਹ ਉਸੇ ਖੇਤਰ ਨੂੰ, ਭਾਵੇਂ ਬਠਿੰਡਾ ਰਜਿੰਦਰਾ ਕਾਲਜ ਦੇਖ ਲਈਏ, ਫਰੀਦਕੋਟ ਰਜਿੰਦਰਾ ਕਾਲਜ ਦੇਖ ਲਈਏ, ਜਿੰਨੇ ਸਰਕਾਰੀ ਕਾਲਜ ਹੈ, ਉਹਨਾਂ ਸਾਰੇ ਸਰਕਾਰੀ ਕਾਲਜਾਂ ਵਿੱਚ ਹਾਲੇ ਤੱਕ ਆਪਣੇ ਇਹ ਪ੍ਰੋਫੈਸਰ ਪੂਰੇ ਨਹੀਂ ਕਰ ਸਕੇ। ਕਿੱਥੋਂ ਬੱਚੇ ਪੜ੍ਹਨਗੇ? ਕਿਉਂਕਿ ਸਰਕਾਰੀ ਸਕੂਲਾਂ 'ਚ ਮੋਸਟਲੀ ਐਸਸੀਬੀਸੀ ਕਲਾਸ ਦੇ ਬੱਚੇ ਜਾਂ ਗਰੀਬ ਜਨਰਲ ਵਰਗ ਦੇ ਬੱਚੇ ਹੀ ਐਡਮਿਸ਼ਨਾਂ ਲੈਂਦੇ ਆ ਤੇ ਉਹਨਾਂ ਨੂੰ ਇਹਨਾਂ ਸਹੂਲਤਾਂ ਤੋਂ ਵਾਂਝੇ ਕਰਨ ਵਾਸਤੇ ਜਿਹੜਾ ਪ੍ਰਾਈਵੇਟ ਕਾਲਜ ਕਰਨ ਦਾ ਸਰਕਾਰ ਨੇ ਫੈਸਲਾ ਲਿਆ ਹੈ, ਇਹਦੀ ਸਖਤ ਅਸੀਂ ਆਲੋਚਨਾ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ ਹੈ। ਮਨਰੇਗਾ ਸਕੀਮ ਨੂੰ 200 ਦਿਨ ਚਲਾਉਣ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਮਨਰੇਗਾ ਸਕੀਮ ਦੀ ਦਿਹਾੜੀ ਘੱਟੋ ਘੱਟ 800 ਰੁਪਿਆ ਫਿਕਸ ਕਰਨ ਦਾ ਕੰਮ ਕਰਨਾ ਚਾਹੀਦਾ ਹੈ। ਪੱਲੇਦਾਰ ਯੂਨੀਅਨ ਦਾ ਜਿਹੜਾ ਸੰਘਰਸ਼ ਚੱਲ ਰਿਹਾ ਹੈ ਕਿ ਠੇਕੇਦਾਰੀ ਸਿਸਟਮ ਖਤਮ ਕੀਤਾ ਜਾਵੇ ਤੇ ਸਿੱਧਾ ਮਜ਼ਦੂਰਾਂ ਨੂੰ ਅਦਾਇਗੀ ਕੀਤੀ ਜਾਵੇ, ਉਹਦੇ ਤੇ ਸਰਕਾਰ ਬਾਰ-ਬਾਰ ਜਿਹੜੀ ਹੈਗੀ ਹੈ ਵਾਅਦੇ ਕਰਕੇ ਮੁਕਰਨ ਦਾ ਕੰਮ ਕਰ ਰਹੀ ਹੈ। ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਠੇਕੇਦਾਰੀ ਸਿਸਟਮ ਲੇਬਰ ਦੇ ਵਿੱਚੋਂ ਤੇ ਫੋਰਥ ਕਲਾਸ ਕਰਮਚਾਰੀਆਂ ਦੇ ਵਿੱਚੋਂ ਪੱਕੇ ਤੌਰ ਤੇ ਬੰਦ ਕਰਕੇ ਸਰਕਾਰ ਸਿੱਧੇ ਤੌਰ ਤੇ ਮਜ਼ਦੂਰਾਂ ਨੂੰ ਪੈਸਾ ਦੇਣ ਦਾ ਪ੍ਰਬੰਧ ਕਰੇ। ਇਹ ਨੈਸ਼ਨਲ ਦਲਿਤ ਮਹਾਪੰਚਾਇਤ ਕੇਂਦਰ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਸਖਤੀ ਨਾਲ ਇਹਦੀ ਮੰਗ ਕਰਦੀ ਹੈ। ਤੇ ਨਾਲ ਹੀ ਅਸੀਂ ਇਸ ਅੱਜ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਕਿ 22 ਸਤੰਬਰ ਨੂੰ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਬਠਿੰਡਾ ਵਿਖੇ ਮਨਾਉਣ ਦਾ ਫੈਸਲਾ ਕੀਤਾ ਹੈ। ਤੋ ਅਸੀਂ ਇਹ ਅਪੀਲ ਕਰਦੇ ਹਾਂ ਕਿ ਆਓ ਸਾਰੇ ਰਲ ਮਿਲ ਕੇ ਉਸ ਬਾਬਾ ਜੀਵਨ ਸਿੰਘ ਦਾ ਦਿਨ ਮਨਾਈਏ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਪਵਿੱਤਰ ਸੀਸ ਦਿੱਲੀ ਤੋਂ ਲੈ ਕੇ ਆਂਦਾ ਤੇ ਹਿੰਦੂ ਧਰਮ ਨੂੰ ਬਚਾਉਣ ਦਾ ਕੰਮ ਕੀਤਾ ਤੇ ਸਿੱਖ ਧਰਮ ਨੂੰ ਬਣਾਉਣ ਦਾ ਕੰਮ ਕੀਤਾ। ਤੇ ਅਸੀਂ ਹਮੇਸ਼ਾ ਹੀ ਕਹਿੰਦੇ ਹਾਂ, ਜੇ ਬਾਬਾ ਜੀਵਨ ਸਿੰਘ, ਰੰਗਰੇਟਾ ਗੁਰੂ ਕਾ ਬੇਟਾ, ਦਿੱਲੀ ਤੋਂ ਸੀਸ ਗੁਰਾਂ ਦਾ ਲਿਆਉਂਦਾ ਨਾ, ਸਿੱਖਾਂ ਦੀ ਮੁੱਛ ਖੜ੍ਹੀ ਨਾ ਹੁੰਦੀ, ਹਿੰਦੂ ਟਿੱਕੇ ਲਾਉਂਦਾ ਨਾ। ਤੋ ਇਸ ਤਰ੍ਹਾਂ ਦੇ ਹਾਲਾਤ ਬਣਨੇ ਸੀ। ਤੋ ਬੜੀ ਵੱਡੀ ਕੁਰਬਾਨੀ ਆ ਉਹਨਾਂ ਦੀ। ਤੋ ਅਸੀਂ ਇਸ ਗੱਲ ਦੇ ਉੱਤੇ ਫੈਸਲਾ ਲਿਆ ਹੈ ਕਿ 22 ਸਤੰਬਰ ਨੂੰ ਬਠਿੰਡਾ ਵਿਖੇ ਬਾਬਾ ਜੀਵਨ ਸਿੰਘ ਜੀ ਦਾ ਪਵਿੱਤਰ ਜਨਮ ਦਿਹਾੜਾ ਅਸੀਂ ਮਨਾਉਣ ਜਾ ਰਹੇ ਹਾਂ। ਔਰ ਨਾਲ ਹੀ ਨੈਸ਼ਨਲ ਦਲਿਤ ਮਹਾਪੰਚਾਇਤ ਨੇ ਮੈਂਬਰਸ਼ਿਪ ਸ਼ੁਰੂ ਕੀਤੀ ਹੋਈ ਹੈ। ਉਸ ਮੈਂਬਰਸ਼ਿਪ ਦਾ ਟਾਰਗੇਟ ਜਿਹੜਾ ਹੈਗਾ, ਅਸੀਂ ਰੱਖਿਆ ਕਿ 1 ਲੱਖ ਦਾ ਟਾਰਗੇਟ 6 ਦਸੰਬਰ ਤੱਕ ਅਸੀਂ ਪੂਰਾ ਕਰਾਂਗੇ। ਹਰ ਵਿਧਾਨ ਸਭਾ ਖੇਤਰ 'ਚ ਨੈਸ਼ਨਲ ਦਲਿਤ ਮਹਾਪੰਚਾਇਤ ਦੀ 25,000 ਤੋਂ ਲੈ ਕੇ 50,000 ਤੱਕ ਦੀ ਮੈਂਬਰਸ਼ਿਪ ਕਰਨ ਦਾ ਟਾਰਗੇਟ ਜਿਹੜਾ ਹੈਗਾ, ਉਹਦੇ ਤੇ ਅਸੀਂ ਚੱਲ ਰਹੇ ਹਾਂ। ਸਾਡੇ ਵਰਕਰ, ਨੈਸ਼ਨਲ ਦਲਿਤ ਮਹਾਪੰਚਾਇਤ ਦੇ ਸਾਰੇ ਅਹੁਦੇਦਾਰ ਤਨਦੇਹੀ ਨਾਲ ਕੰਮ ਕਰ ਰਹੇ ਹੈ। ਬਾਬਾ ਸਾਹਿਬ ਅੰਬੇਡਕਰ ਦਾ ਅਧੂਰਾ ਸੁਪਨਾ ਪੂਰਾ ਕਰਾਂਗੇ। ਭਾਰਤੀ ਸੰਵਿਧਾਨ ਦੇ ਤਹਿਰੇ 'ਚ ਰਹਿ ਕੇ, ਦਾਇਰੇ ਦੇ ਵਿੱਚ ਰਹਿ ਕੇ ਲੜਾਈ ਅਸੀਂ ਲੜਾਂਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਮਿਸ਼ਨ ਹੈ, ਉਹ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਗਰੀਬ ਤੋਂ ਗਰੀਬ ਲੋਕਾਂ ਦਾ ਜਿਹੜੇ ਹੈ ਉਹਨਾਂ ਦੀ ਗੱਲ ਕਰਨ ਦਾ ਜਿਹੜਾ ਸੁਨੇਹਾ ਦਿੰਦਾ ਹੈ, ਉਹਨੂੰ ਹਰ ਘਰ ਤੱਕ ਅਸੀਂ ਲੈ ਕੇ ਜਾਵਾਂਗੇ। ਮੈਂ ਫਿਰ ਸਮੁੱਚੇ 40% ਦਲਿਤ ਭਾਈਚਾਰੇ ਨੂੰ, ਐਸਸੀ ਬੀਸੀ ਕਲਾਸ ਨੂੰ, ਗਰੀਬ ਵਰਗ ਦੇ ਉਹਨਾਂ ਲੋਕਾਂ ਨੂੰ ਅਪੀਲ ਕਰਦਾ ਕਿ ਆਓ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।